ਜੀ ਸਰ, ਅੱਜ ਫਿਰ ਧੜਕਣ ਵੀ ਵਧੀ ਹੋਈ ਹੈ।
ਧੜਕਣ ਤਾਂ ਹੁਣ ਉਹਨਾਂ ਦੀ ਵਧੇਗੀ ਜਿਸ ਸਾਲ ਤਾਂ ਖੁਸ਼ੀ ਹੈ। ਜੇ- ਜਿਹੜੇ ਜਿਹੜੇ ਅਹ, ਕਹਿੰਦੇ ਸੀ ਕਿ ਅਸੀਂ ਬੜੀ ਵੱਡੀ ਜਿੱਤ ਹਾਸਲ ਕਰਾਂਗੇ, ਉਹ ਅੱਜ ਨੇੜੇ ਵੀ ਨਹੀਂ ਹੈ। ਆਪ ਆਦਮੀ ਜਿਹੜੀ ਹੈ, ਉਹ ਜਿਹੜਾ ਇੱਕ ਫਾਜ਼ਿਲਕਾ ਦਾ ਰੁਝਾਨ ਹੈ, ਚਾਰ ਹਜ਼ਾਰ ਅਠੱਤੀ ਵੋਟਾਂ ਕਾਂਗਰਸ ਨੂੰ ਪਈਆਂ ਤੇ ਸਤਾਰਾਂ ਸੌ ਵੋਟ ਜਿਹੜੀ ਉਹ ਆਪ ਆਦਮੀ ਪਾਰਟੀ ਨੂੰ ਪਈ, ਤੇ ਇੰਨਾ ਡਿਫਰੈਂਸ ਹੈ ਕਿ ਹੁਣ ਹੋਰ ਜ਼ਿਆਦਾ ਜ਼ਿਆਦਾ ਅਗਲੇ ਰਾਊਂਡ 'ਚ ਹੋਰ ਹੋ ਜਾਊਗਾ। ਡੇ ਵੀ ਮਤਲਬ ਜਿਵੇਂ ਜਿਵੇਂ ਮਿੰਟ ਵਧਣਗੇ, ਉਵੇਂ ਉਵੇਂ ਰਾਊਂਡ ਜਿਹੜੇ ਵਧਦੇ ਜਾਣਗੇ ਤੇ
ਹੁਣ ਤੱਕ ਪੰਜਾਬ ਵਿੱਚ ਚਾਰ ਅ, ਸੀਟਾਂ ਤੇ ਕਾਂਗਰਸ, ਚਾਰ ਤੇ ਆਮ ਆਦਮੀ ਪਾਰਟੀ, ਇੱਕ ਤੇ ਅਕਾਲੀ ਦਲ ਤੇ ਇੱਕ ਤੇ ਬੀਜੇਪੀ ਅੱਗੇ ਚੱਲ ਰਹੀ ਹੈ। ਕਿਸ ਤਰ੍ਹਾਂ ਨਾਲ ਦੇਖਦੇ ਹੋ ਇਸ
ਨਹੀਂ, ਦੇਖੋ, ਕਾਂਗਰਸ ਪਾਰਟੀ ਅੱਗੇ ਆਏਗੀ। ਜੇ ਇੱਕ ਦਾ ਫਸਟ ਰਾਊਂਡ ਹੈ, ਉਹ ਥੋੜ੍ਹਾ ਬਹੁਤ ਫਰਕ ਜਿਹੜਾ ਹੋਏਗਾ ਉਹ ਨਿਕਲ ਜਾਏਗਾ ਤੇ ਕਾਂਗਰਸ ਪਾਰਟੀ ਸੀਟਾਂ ਜਿਹੜੀਆਂ ਸਾਰੀਆਂ ਜਿੱਤੇਗੀ।
ਜੇ ਫਿਰੋਜ਼ਪੁਰ ਦੇ ਬਾਕੀ ਹਲਕਿਆਂ ਦੀ ਜੇ ਗੱਲ ਕਰ ਲਈਏ, ਕਿਸ ਤਰ੍ਹਾਂ ਦੀ ਪੋਜੀਸ਼ਨ ਹੈ?
ਬਾਕੀ ਦਾ ਵੀ ਸੇਮ, ਬਾਕੀ ਦੇ ਵੀ ਜਿਸ ਤਰ੍ਹਾਂ ਇੱਥੇ ਹੈ ਫਾਜ਼ਿਲਕਾ, ਜਲਾਲਾਬਾਦ, ਗੁਰੂ ਸਾਹਿਬ, ਫਿਰੋਜ਼ਪੁਰ, ਟੁ- ਸਾਰੇ ਹੀ ਕੰਸਟੀਚੁਐਂਸੀਆਂ ਦੇ ਵਿੱਚ ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤ ਕੇ ਗਏ ਹਾਂ।
ਕਿੰਨੀ ਲੀਡ ਮਿਲੇਗੀ, ਕਿੰਨੀ ਸਮਝਦੇ ਹੋ, ਕਿੰਨੀ?
ਨਹੀਂ, ਮੇਰੇ ਆਈਡੀਆ ਮੁਤਾਬਕ ਤਾਂ ਜੋ ਦੋ ਲੱਖ ਤੋਂ ਪਲੱਸ ਲੀਡ ਹੋਣੀ ਚਾਹੀਦੀ ਹੈ, ਆਈਡੀਆ ਹੈ, ਬਾਕੀ ਗਿਣਤੀ ਤੋਂ ਬਾਅਦ ਪਤਾ।
ਵੋਟਾਂ ਹੋਣ ਤੋਂ ਬਾਅਦ ਨਾ ਇੱਕ ਓਵਰ ਕੌਨਫੀਡੈਂਸ ਬੜਾ ਇੱਕ ਆ ਜਾਂਦਾ ਹੈ ਬਾਰਡਰ ਏਰੀਏ 'ਚ, ਕੀ ਕਹਿੰਦੇ ਆ ਕਿ ਸ਼ੇਰ ਸਿੰਘ ਘੁਬਾਇਆ ਤਾਂ ਜਿੱਤਿਆ ਪਿਆ ਹੈ।
ਨਹੀਂ, ਉਹ ਤਾਂ ਪਹਿਲਾਂ ਜਿਸ ਦਿਨ ਵੋਟਾਂ ਪਈਆਂ ਉਸ ਦਿਨ, ਜਿਸ ਦਿਨ ਟਿਕਟ ਮਿਲੀ, ਉਦੋਂ ਹੀ ਲੋਕਾਂ ਨੇ ਕਹਿ ਦਿੱਤਾ ਕਿ ਘੁਬਾਇਆ ਜਿੱਤ ਗਿਆ। ਤੇ ਤਾਂ ਵੋਟਾਂ ਤਾਂ ਪੈਣ ਦੀ ਬਾਅਦ ਦੀ ਗੱਲ ਹੈ ਤੇ ਲੋਕਾਂ ਦਾ ਜੋ ਲੋਕਾਂ ਦੀ ਆਵਾਜ਼ ਹੁੰਦੀ ਹੈ, ਪਰਮਾਤਮਾ ਉਹਨੂੰ ਕਬੂਲ ਕਰਦਾ ਹੈ।
ਇਹੀ ਕਾਰਨ ਸੀ ਟਿਕਟ ਅਨਾਉਂਸ ਹੋਣ ਤੋਂ ਪਹਿਲਾਂ ਹੀ ਤੁਸੀਂ ਆਪਦਾ ਚੋਣ ਪ੍ਰਚਾਰ ਵੀ ਸ਼ੁਰੂ ਕਰਤਾ ਸੀ?
ਨਹੀਂ, ਚਲੋ ਮੈਨੂੰ ਤਾਂ ਵਿਸ਼ਵਾਸ ਕੰਪੀਟੀਸ਼ਨ ਚੋਣ ਪ੍ਰਚਾਰ ਦੋ ਦਿਨ ਪਹਿਲਾਂ ਸ਼ੁਰੂ ਕੀਤਾ ਸੀ, ਪਰ ਉਹ ਹਾਈ ਕਮਾਂਡ ਦੀ ਨੇ ਕਿਹਾ ਸੀ ਤੇ ਤਾਂ ਹੀ ਕੀਤਾ ਸੀਗਾ ਟਿਕਟ, ਕਿਉਂਕਿ ਉਹਨਾਂ ਨੇ ਯੈਸ ਕਰਤੀ ਸੀ, ਅ, ਐਲਾਨ ਹੋਣਾ ਬਾਕੀ ਸੀ, ਉਹ ਦੋ ਤਿੰਨ ਦਿਨ ਬਾਅਦ ਆਪਣੇ ਆਪ ਆਟੋਮੈਟਿਕ ਹੋ ਗਿਆ ਤੇ ਜਿੱਤ ਵੀ ਲੋਕਾਂ ਨੇ ਉਸ ਦਿਨ ਕਹਿ ਕਿ ਘੁਬਾਇਆ ਜਿੱਤ ਗਿਆ, ਬਾਕੀ ਸਾਰੇ ਪਿੱਛੇ।
ਚੋਣ ਕਮਿਸ਼ਨ ਦੇ ਪ੍ਰਬੰਧਾਂ ਤੋਂ ਸੰਤੁਸ਼ਟ ਹੋ?
ਨਹੀਂ, ਠੀਕ ਹੈ, ਬਿਲਕੁਲ ਠੀਕ ਚੱਲ ਰਿਹਾ, ਕੋਈ ਪ੍ਰੋਬਲਮ ਨਹੀਂ ਹੈ।
ਠੀਕ।
ਤੁਸੀਂ ਹੁਣ ਤੱਕ ਕਿਹੜੇ ਕਿਹੜੇ ਕਾਊਂਟਿੰਗ ਸੈਂਟਰ?
ਮੈਂ ਸ਼ੁਰੂਆਤ ਜਲਾਲਾਬਾਦ ਤੋਂ, ਫਾਜ਼ਿਲਕਾ ਤੋਂ ਕੀਤੀ ਹੈ ਤੇ ਦੋਨੋਂ ਦੇ ਕੇ ਔਰ ਮੈਂ ਮਲੋਟ, ਅਬੋਹਰ, ਫਿਰ ਫਿਰੋਜ਼ਪੁਰ, ਬਸ ਹੋ ਗਿਆ। ਠੀਕ ਹੈ।